ਬੜੇ ਅਫਸੋਸ ਦੀ ਗੱਲ ਹੈ ਕਿ ਉਹ ਐਥਨੋਲ ਦੇ ਵਿੱਚ ਵੀ ਹਾਲੇ ਮਤਲਬ ਬਹੁਤ ਘੱਟ ਇੰਡਸਟਰੀਆਂ ਮਤਲਬ ਰੁਚੀ ਦਿਖਾ ਰਹੀਆਂ ਨੇ। ਓਪਨ ਸੇਲ ਵੀ ਕੀਤੀ ਹੈ, ਉਹ ਵੀ ਬੜਾ ਘੱਟ ਜਿਹੜਾ ਹੈਗਾ ਮਤਲਬ ਮਾਤਰਾ ਦੇ ਵਿੱਚ ਲਿਫਟ ਹੋ ਰਿਹਾ ਹੈ। ਕੀ ਹੈ, ਕਿਸਾਨਾਂ ਦੇ ਨਾਲ ਕਿਸਾਨਾਂ ਦੀ ਵੀ ਐਕਸਪਲੋਇਟੇਸ਼ਨ ਹੋ ਜਾਂਦੀ ਹੈ। ਕਿਸਾਨ ਵੀਰ ਈਵਨ then ਉਹਨਾਂ ਝੋਨੇ ਦੇ ਬਾਰੇ 'ਚ, ਉਸ ਬੀਜ ਦੇ ਬਾਰੇ 'ਚ ਨੌਲੇਜ ਨਹੀਂ ਰੱਖਦੇ ਹੁੰਦੇ। 1 ਕਿਲੋ ਚਾਵਲ ਜਦੋਂ ਪ੍ਰੋਕਿਉਰ ਹੁੰਦਾ ਜਾਂ ਮਤਲਬ ਪੈਡੀ, 1.5 ਕਿਲੋ ਪੈਡੀ ਦੇ ਵਿੱਚੋਂ 1 ਕਿਲੋ ਚਾਵਲ ਨਿਕਲਦਾ ਅਪਰੋਕਸੀਮੇਟਲੀ, ਉਹਨੂੰ 3000 ਲੀਟਰ ਪਾਣੀ ਲੱਗਦਾ।
ਜੀ। ਜੀ ਬਿਲਕੁਲ। ਤੇ ਸਰ, ਕੇਂਦਰ ਸਰਕਾਰ ਦੇ ਵੱਲੋਂ ਜਿਵੇਂ ਤੁਸੀਂ ਦੱਸਿਆ ਹੀ ਹੈ ਵੀ ਝੋਨੇ ਦੀ ਫਸਲ ਚੁੱਕੀ ਨਹੀਂ ਗਈ, ਤਾਂ ਉਹਦੇ ਮੁੱਖ ਕਾਰਨ ਤੁਹਾਨੂੰ ਮੇਨ ਕੀ ਲੱਗਦੇ ਨੇ?
ਇਹੀ ਕਾਰਨ ਨੇ ਜੀ, ਕਿਉਂਕਿ ਦੂਜੀਆਂ ਸਟੇਟਾਂ ਦੇ ਵਿੱਚ ਬਹੁਤ ਜ਼ਿਆਦਾ ਚਾਵਲ ਹੋ ਗਿਆ, ਕਿਉਂਕਿ ਇਹ ਪਿਛਲੇ ਸਾਲਾਂ ਦੇ ਵਿੱਚ 3-4 ਸਾਲ ਤੋਂ MSP ਦਾ ਨਾਂ ਜਿਹੜਾ UP ਤੇ MP ਦੇ ਕਿਸਾਨਾਂ ਤੇ ਬਿਹਾਰ ਵਾਲਿਆਂ ਨੂੰ ਨਹੀਂ ਪਤਾ ਹੁੰਦਾ ਸੀ, ਉਹ ਸਾਡੇ ਕਿਸਾਨਾਂ ਦੀ ਜਦੋਂ ਤੋਂ ਸਟ੍ਰਾਈਕ ਹੋਈ, ਕਿਸਾਨਾਂ ਦਾ ਜਦੋਂ ਸਾਡਾ ਇਹ ਸਾਰਾ ਜਿੰਨਾ ਵੀ ਸੰਘਰਸ਼ ਚੱਲਿਆ, ਉਹ ਤੋਂ ਹਿੰਦੁਸਤਾਨ ਦੇ ਸਾਰੇ ਮਤਲਬ ਜਿਹੜੇ ਕਿਸਾਨ UP, Bihar, MP ਦੇ ਇੰਨੇ ਅਵੇਅਰ ਹੋ ਗਏ, ਜਿੱਥੋਂ ਅਸੀਂ 1000 ਰੁਪਏ ਕੁਇੰਟਲ ਘੱਟ ਝੋਨਾ ਲੈ ਕੇ ਆਉਂਦੇ ਸੀ, ਅੱਜ ਉੱਥੇ ਵੀ ਝੋਨਾ ਜਿਹੜਾ ਬਹੁਤ ਜ਼ਿਆਦਾ MSP ਦੇ ਉੱਤੇ ਸੇਲ ਹੋਣ ਲੱਗ ਗਿਆ।
ਸਤਿ ਸ਼੍ਰੀ ਅਕਾਲ, ਮੈਂ Harpreet kaur dhadda, ਤੁਸੀਂ ਦੇਖ ਰਹੇ ਹੋ Aagaaz। ਭਾਰਤ ਦੇਸ਼ ਦੇ ਵਿੱਚ ਬਹੁਤ ਸਾਰੀਆਂ ਫਸਲਾਂ ਬੀਜੀਆਂ ਜਾਂਦੀਆਂ ਨੇ। ਮੌਸਮ ਦੇ ਆਧਾਰ ਤੇ ਇੱਥੇ ਦੋ ਤਰ੍ਹਾਂ ਦੀਆਂ ਫਸਲਾਂ ਬੀਜੀਆਂ ਜਾਂਦੀਆਂ ਨੇ, ਹਾੜੀ ਤੇ ਸਾਉਣੀ ਦੀਆਂ ਫਸਲਾਂ। ਤੇ ਜਿਹੜਾ ਮੌਸਮ ਹੁਣ ਚੱਲ ਰਿਹਾ ਹੈ ਉਹ ਸਾਉਣੀ ਦੀਆਂ ਫਸਲਾਂ ਦਾ ਮੌਸਮ ਚੱਲ ਰਿਹਾ ਹੈ। ਇਹ ਫਸਲਾਂ ਜੂਨ ਜੁਲਾਈ ਦੇ ਵਿੱਚ ਬੀਜੀਆਂ ਜਾਂਦੀਆਂ ਨੇ। ਅਸੀਂ ਸਾਰੇ ਹੀ ਜਾਣਦੇ ਹਾਂ ਕਿ ਜਦੋਂ ਕਿਸਾਨ ਆਪਣੀ ਫਸਲ ਇੰਨੀ ਮਿਹਨਤ ਦੇ ਨਾਲ ਤਿਆਰ ਕਰਕੇ ਉਸ ਤੋਂ ਬਾਅਦ ਮੰਡੀ ਦੇ ਵਿੱਚ ਲਿਜਾਂਦਾ ਹੈ, ਤਾਂ ਮੰਡੀਆਂ ਦੇ ਵਿੱਚ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਨੇ। ਇਹਨਾਂ ਦਿੱਕਤਾਂ ਦੇ ਲਈ ਜ਼ਿੰਮੇਵਾਰ ਕੌਣ ਹੈ ਤੇ ਕਿਹੜੀ ਫਸਲ ਦੀ ਕਿਹੜੀ ਕਿਸਮ ਜਿਹੜੀ ਹੈਗੀ ਆ ਉਹ ਕਿਸਾਨਾਂ ਨੂੰ ਉਗਾਉਣੀ ਚਾਹੀਦੀ ਆ, ਇਸ ਬਾਰੇ ਤੇ ਨਾ ਮੰਡੀਕਰਨ ਤੋਂ ਬਾਅਦ ਮੰਡੀ ਦੇ ਵਿੱਚੋਂ ਫਸਲਾਂ ਨਾ ਚੁੱਕਣ ਦੇ ਕਾਰਨ ਜਿਹੜੀਆਂ ਦਿੱਕਤਾਂ ਆ ਰਹੀਆਂ ਨੇ, ਉਹਨਾਂ ਦਾ ਕਿਸਾਨਾਂ ਤੇ ਸਰਕਾਰ ਤੇ ਕੀ ਪ੍ਰਭਾਵ ਪਵੇਗਾ, ਇਹਨਾਂ ਸਾਰੀਆਂ ਗੱਲਾਂ ਬਾਤਾਂ ਦੇ ਬਾਰੇ ਅੱਜ ਅਸੀਂ ਜਾਣਕਾਰੀ ਹਾਸਲ ਕਰਾਂਗੇ। ਸਾਡੇ ਨਾਲ ਮੌਜੂਦ ਨੇ All India Rice Millers Association ਦੇ ਪ੍ਰਧਾਨ Mr. Tarsem Saini sir. ਆਓ ਇਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, Aagaaz ਤੇ ਤੁਹਾਡਾ ਸਵਾਗਤ ਹੈ। ਸਰ, ਪਿਛਲੇ ਸਮੇਂ ਦੇ ਵਿੱਚ ਅਸੀਂ ਦੇਖਿਆ ਜਿਵੇਂ ਵੀ ਮੰਡੀਆਂ ਦੇ ਵਿੱਚੋਂ ਕਿਸਾਨਾਂ ਦੀ ਝੋਨੇ ਦੀ ਫਸਲ ਚੁੱਕੀ ਨਹੀਂ ਗਈ, ਤੁਹਾਨੂੰ ਕੀ ਲੱਗਦਾ ਵੀ ਕੀ ਕਾਰਨ ਸਨ ਇਹਨਾਂ ਦੇ?
ਪਿਛਲੇ ਸਮੇਂ ਦੋ ਤਿੰਨ ਕਾਰਨ ਹੋਏ। ਇੱਕ ਤਾਂ ਸਭ ਤੋਂ ਪਹਿਲਾਂ ਕਿ ਕਿਸਾਨਾਂ ਨੂੰ ਅਵੇਅਰਨੈਸ ਨਹੀਂ ਸੀਗੀ। ਕਿਸਾਨਾਂ ਨੇ ਜਦੋਂ ਸਾਡੇ ਮੁੱਖ ਮੰਤਰੀ ਪੰਜਾਬ ਨੇ ਕਿਹਾ ਕਿ PR 126 variety ਹੈ ਜਿਹੜੀ, ਉਹ ਤੁਸੀਂ ਲਗਾਓ, ਉਹ ਇੰਨੀ ਵੈਰਾਈਟੀ ਮਾਰਕੀਟ 'ਚ ਨਹੀਂ ਸੀ।
ਜੀ।
ਉਹਨੂੰ ਕਿਸਾਨਾਂ ਨੂੰ ਲੋਕਾਂ ਨੇ ਡੁਪਲੀਕੇਟ ਸੀਡ ਦੇ ਨਾਂ 'ਤੇ ਹਾਈਬ੍ਰਿਡ ਸੀਡ ਦੇ ਦਿੱਤੇ, ਜਦੋਂ ਅਸੀਂ ਉਸ ਪੈਡੀ ਦੀ ਮਿਲਿੰਗ ਕਰਦੇ ਹਾਂ, ਉਹਦੇ ਚੋਂ ਪਰਸੈਂਟੇਜ ਆਫ ਬਰੋਕਨ ਟੁਕੜਾ ਬਹੁਤ ਜ਼ਿਆਦਾ ਹੋ ਜਾਂਦਾ, ਜਦੋਂ ਕਿ ਕੇਂਦਰ ਸਰਕਾਰ 25% ਟੁਕੜਾ ਲੈਂਦੀ ਹੈ।
ਅੱਛਾ ਜੀ।
ਸੋ ਉਸ ਸਮੇਂ ਕਾਫੀ ਬੜਾ ਪਰੇਸ਼ਾਨੀ ਦਾ ਸਾਹਮਣਾ ਸਰਕਾਰ ਨੂੰ ਕਰਨਾ ਪਿਆ, ਕਿਸਾਨਾਂ ਨੂੰ ਕਰਨਾ ਪਿਆ, ਪਰ ਅਲਟੀਮੇਟਲੀ ਉਹਦਾ ਥੋੜ੍ਹਾ ਬਹੁਤ ਹੱਲ ਲੱਭ ਕੇ ਅਸੀਂ ਪਿਛਲੇ ਸਾਲ ਕਿਸਾਨਾਂ ਨੂੰ ਉਸ ਦਿੱਕਤ ਦੇ ਵਿੱਚੋਂ ਕੱਢਿਆ। ਇੱਕ ਮੇਨ ਜਿਹੜਾ ਸਭ ਤੋਂ ਵੱਡਾ ਕਾਰਨ ਇਹ ਹੈ, ਜਿਹੜਾ ਕਿ ਹੁਣ ਵੀ ਸਾਡੇ ਸਾਹਮਣੇ ਹੈ, ਕਿ ਅੱਗੇ ਭਾਰਤ ਸਰਕਾਰ ਚਾਵਲ ਰੱਖਣ ਵਾਸਤੇ ਸਾਡੇ ਕੋਲ ਇੱਥੇ ਜਗ੍ਹਾ ਹੁੰਦੀ ਸੀ, 31 ਮਾਰਚ ਜਾਂ 15 ਅਪ੍ਰੈਲ ਤੱਕ ਜਿਹੜਾ ਚਾਵਲ ਦਾ ਕੰਮ ਖਤਮ ਹੋ ਜਾਂਦਾ ਸੀ।
ਜੀ।
ਹੁਣ ਇੱਕ ਟ੍ਰੈਂਡ ਬਣ ਗਿਆ ਕਿ ਝੋਨਾ ਸਾਰੇ ਪਾਸੇ ਇੰਨਾ ਹੋ ਗਿਆ, ਔਰ ਪਿਛਲੇ ਸਾਡੇ ਦਿਨਾਂ ਦੇ ਵਿੱਚ, ਪਿਛਲੇ ਸਾਲਾਂ ਦੇ ਵਿੱਚ ਸਰਕਾਰ ਵੱਲੋਂ ਇੱਥੇ ਕਈ ਵਾਰੀ ਸਾਡੇ ਜਥੇਬੰਦੀਆਂ ਵੱਲੋਂ ਰੇਲ ਰੋਕੋ ਅੰਦੋਲਨ ਚੱਲਦਾ ਰਿਹਾ। ਸਾਡਾ ਜਿਹੜਾ ਚਾਵਲ ਹੈ ਉਹ ਇੱਥੋਂ ਲਿਫਟ ਨਹੀਂ ਸੀ ਹੋ ਰਿਹਾ ਤੇ ਉੱਥੇ FC ਦੇ ਵਿੱਚ ਚਾਵਲ ਲਾਉਣ ਵਾਸਤੇ ਸਾਨੂੰ ਜਗ੍ਹਾ ਤਿਆਰ ਨਹੀਂ ਸੀ ਹੁੰਦੀ।
ਜੀ।
ਸੋ ਉਹ ਜਦੋਂ ਉਸ ਚੀਜ਼ ਨੂੰ ਦੇਖਦੇ ਹੋਏ ਮਿਲਰਾਂ ਨੂੰ ਤੌਖਲਾ ਹੋ ਜਾਂਦਾ ਕਿ ਸਾਡਾ ਕੰਮ ਜੇ 31 ਮਾਰਚ ਤੋਂ ਬਾਅਦ ਨਿਬੜੇਗਾ ਤਾਂ ਉਹਦੇ 'ਚ ਬਹੁਤ ਵੱਡਾ ਲਾਸ ਹੁੰਦਾ ਇੰਡਸਟਰੀ ਨੂੰ, ਕਿਉਂਕਿ ਕਲਾਈਮੇਟ ਇੰਨਾ ਗਰਮ ਹੋ ਜਾਂਦਾ, ਉਹਦੇ 'ਚ ਟੁਕੜਾ ਵੱਧ ਜਾਂਦਾ ਔਰ ਉਹਦੇ 'ਚ ਜਿਹੜਾ ਇੱਕ ਲੇਬਰ ਹੈ ਜਿਹੜੀ ਉਹਦੀ ਕੋਸਟ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਇਸ ਕਰਕੇ ਮਿਲਰਸ ਕਾਫੀ ਪਰੇਸ਼ਾਨ ਨੇ। ਇਸ ਵਾਰੀ ਵੀ ਹਾਲੇ ਬਹੁਤ ਸਾਰਾ ਚਾਵਲ ਜਿਹੜਾ ਹੈਗਾ ਪਿਛਲੇ ਸਾਲ ਦਾ ਬਕਾਇਆ ਪਿਆ।
ਜੀ।
ਮਿਲਰਾਂ ਨੇ 200-300 ਕਿਲੋਮੀਟਰ ਤੇ ਜਾ ਕੇ, ਮਤਲਬ ਯੂਪੀ ਤੇ ਸਾਡੇ ਹਰਿਆਣਾ ਦੇ ਵਿੱਚ ਜਾ ਕੇ ਚਾਵਲ ਲਾਉਣਾ ਸ਼ੁਰੂ ਕੀਤਾ। ਸੋ ਇਸ ਨੂੰ ਦੇਖਦੇ ਹੋਏ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ, ਉਹਨਾਂ ਨੇ ਇੱਕ ਫੈਸਲਾ ਲਿਆ, ਸਾਹਿਬ ਭਗਵੰਤ ਸਿੰਘ ਮਾਨ ਤੇ ਸਾਡੇ ਗੁਰਮੀਤ ਸਿੰਘ ਖੁੱਡੀਆਂ ਐਗਰੀਕਲਚਰ ਮਿਨਿਸਟਰ ਨੇ। ਜਿਹੜਾ ਸਭ ਤੋਂ ਮੇਜਰ ਇਸ਼ੂ ਸੀਗਾ ਉਹ ਇਹ ਸੀਗਾ ਕਿ ਹਾਈਬ੍ਰਿਡ ਸੀਡ ਜਿਹੜਾ ਕਿਸਾਨਾਂ ਨੂੰ ਵੇਚਦੇ ਸੀਗੇ ਡੀਲਰ, ਉਹਨਾਂ ਦੇ ਉੱਤੇ ਬੈਨ ਲਾਤਾ।
ਅੱਛਾ ਜੀ।
ਉਹਦੇ ਨਾਲ ਸਾਨੂੰ ਕਾਫੀ ਹੱਦ ਤੱਕ ਸੰਭਾਵਨਾ ਕਿ ਉਹ ਜਿਹੜਾ ਹੈਗਾ ਹਾਈਬ੍ਰਿਡ ਸੀਡ ਕਿਸਾਨ ਭਰਾ ਨਾ ਬੀਜਣ। ਕਿਸਾਨਾਂ ਨੂੰ ਚਾਹੀਦਾ ਕਿ ਉਹ PAU ਦਾ ਰਿਕਮੈਂਡਡ 126 ਹੈ, 129 ਹੈ, 130 ਹੈ, 31 ਹੈ, 32 ਹੈ ਔਰ 100 PR 121 ਤੇ 22, ਇਸ ਤਰ੍ਹਾਂ ਦੀਆਂ ਵੈਰਾਈਟੀਆਂ ਨੇ ਜਿਹੜੀਆਂ ਸਾਡੀ PAU ਦੀਆਂ ਰਿਕਮੈਂਡਡ ਵੈਰਾਈਟੀਆਂ ਨੇ, ਕਿਸਾਨਾਂ ਨੂੰ ਉਹ ਵੈਰਾਈਟੀਆਂ ਲਾਉਣੀਆਂ ਚਾਹੀਦੀਆਂ ਨੇ।
ਅੱਛਾ।
ਪਰ ਹੁੰਦਾ ਕੀ ਹੈ, ਕਿਸਾਨਾਂ ਦੇ ਨਾਲ ਕਿਸਾਨਾਂ ਦੀ ਵੀ ਐਕਸਪਲੋਇਟੇਸ਼ਨ ਹੋ ਜਾਂਦੀ ਹੈ। ਕਿਸਾਨ ਵੀਰ ਈਵਨ then ਉਹਨਾਂ ਝੋਨੇ ਦੇ ਬਾਰੇ 'ਚ, ਉਸ ਬੀਜ ਦੇ ਬਾਰੇ 'ਚ ਨੌਲੇਜ ਨਹੀਂ ਰੱਖਦੇ ਹੁੰਦੇ, ਕਿਉਂਕਿ ਜਦੋਂ ਇੱਕ ਪੈਕਟ ਦੇ ਵਿੱਚੋਂ ਜਦੋਂ ਚਾਵਲ ਉਹ ਬੀਜ ਹੈ ਉਹ ਨਿਕਲਦਾ ਤਾਂ ਉਹ ਉਹਨਾਂ ਨੂੰ ਨਹੀਂ ਪਤਾ ਹੁੰਦਾ ਇਹ ਕਿਸ ਵੈਰਾਈਟੀ ਦਾ ਬੀਜ ਹੈ।
ਜੀ।
ਸੋ ਉਹਦੇ ਲਈ ਪੰਜਾਬ ਸਰਕਾਰ ਨੇ ਇਸ ਵਾਰੀ ਕਾਫੀ ਅੱਛਾ ਉਪਰਾਲਾ ਕੀਤਾ, ਅਵੇਅਰ ਵੀ ਕੀਤਾ ਕਿਸਾਨਾਂ ਨੂੰ। ਮੈਂ ਵੀ ਤੁਹਾਡੇ ਜ਼ਰੀਏ ਕਿਸਾਨਾਂ ਨੂੰ ਬੇਨਤੀ ਕਰੂੰਗਾ ਕਿ ਜਿਹੜੀਆਂ ਤੁਹਾਡੀਆਂ ਵੈਰਾਈਟੀਜ਼ ਨੇ ਉਹ ਬੀਜੋ ਜਿਹੜੀਆਂ ਸਾਡੀਆਂ PAU ਦੀਆਂ ਰਿਕਮੈਂਡਡ ਵੈਰਾਈਟੀ ਨੇ। ਔਰ ਹਰ ਇੱਕ ਕਿਸਾਨ ਵੀਰ ਨੂੰ ਬੇਨਤੀ ਹੈ ਮੇਰੀ ਕਿ ਉਹ ਆਪਣਾ ਬਿੱਲ ਜ਼ਰੂਰ ਲੈਣ। ਕੀ ਕਰਦੇ ਨੇ ਕਿਸਾਨ ਭਰਾ, ਬਿੱਲ ਨਹੀਂ ਲੈਂਦੇ। ਬਾਅਦ ਦੇ ਵਿੱਚ ਉਹ ਜਦੋਂ ਸੀਡ ਡੁਪਲੀਕੇਟ ਨਿਕਲਦਾ ਤਾਂ ਉਹਦਾ ਬਹੁਤ ਵੱਡਾ ਖਮਿਆਜਾ ਕਿਸਾਨਾਂ ਨੂੰ ਭੁਗਤਣਾ ਪੈਂਦਾ।
ਹਾਂਜੀ, ਬਿਲਕੁਲ। ਤੇ ਸਰ, ਕੇਂਦਰ ਸਰਕਾਰ ਦੇ ਵੱਲੋਂ ਜਿਵੇਂ ਤੁਸੀਂ ਦੱਸਿਆ ਹੀ ਹੈ ਵੀ ਝੋਨੇ ਦੀ ਫਸਲ ਚੁੱਕੀ ਨਹੀਂ ਗਈ, ਤਾਂ ਉਹਦੇ ਮੁੱਖ ਕਾਰਨ ਤੁਹਾਨੂੰ ਮੇਨ ਕੀ ਲੱਗਦੇ ਨੇ?
ਇਹੀ ਕਾਰਨ ਨੇ ਜੀ, ਕਿਉਂਕਿ ਦੂਜੀਆਂ ਸਟੇਟਾਂ ਦੇ ਵਿੱਚ ਬਹੁਤ ਜ਼ਿਆਦਾ ਚਾਵਲ ਹੋ ਗਿਆ, ਕਿਉਂਕਿ ਇਹ ਪਿਛਲੇ ਸਾਲਾਂ ਦੇ ਵਿੱਚ 3-4 ਸਾਲ ਤੋਂ MSP ਦਾ ਨਾਂ ਜਿਹੜਾ ਯੂਪੀ ਤੇ MP ਦੇ ਕਿਸਾਨਾਂ ਤੇ ਬਿਹਾਰ ਵਾਲਿਆਂ ਨੂੰ ਨਹੀਂ ਪਤਾ ਹੁੰਦਾ ਸੀ, ਉਹ ਸਾਡੇ ਕਿਸਾਨਾਂ ਦੀ ਜਦੋਂ ਤੋਂ ਸਟ੍ਰਾਈਕ ਹੋਈ, ਕਿਸਾਨਾਂ ਦਾ ਜਦੋਂ ਸਾਡਾ ਇਹ ਸਾਰਾ ਜਿੰਨਾ ਵੀ ਸੰਘਰਸ਼ ਚੱਲਿਆ, ਉਹ ਤੋਂ ਹਿੰਦੁਸਤਾਨ ਦੇ ਸਾਰੇ ਮਤਲਬ ਜਿਹੜੇ ਕਿਸਾਨ ਯੂਪੀ, ਬਿਹਾਰ, MP ਦੇ ਇੰਨੇ ਅਵੇਅਰ ਹੋ ਗਏ, ਜਿੱਥੋਂ ਅਸੀਂ 1000 ਰੁਪਏ ਕੁਇੰਟਲ ਘੱਟ ਝੋਨਾ ਲੈ ਕੇ ਆਉਂਦੇ ਸੀ, ਅੱਜ ਉੱਥੇ ਵੀ ਝੋਨਾ ਜਿਹੜਾ ਬਹੁਤ ਜ਼ਿਆਦਾ MSP ਦੇ ਉੱਤੇ ਸੇਲ ਹੋਣ ਲੱਗ ਗਿਆ। ਸੋ ਸਰਕਾਰ ਨੇ ਵੀ ਇੱਥੋਂ ਝੋਨੇ ਦੇ ਚਾਵਲ ਬਣਵਾ ਕੇ ਉਹਨਾਂ ਸਟੇਟਾਂ ਨੂੰ ਦੇਣੇ ਹੁੰਦੇ ਸੀ। ਹੁਣ ਸਰਕਾਰ ਨੇ ਵੀ ਉੱਥੇ ਉਹ ਝੋਨਾ ਵੱਧੋ ਵੱਧ ਖਰੀਦ ਰਹੇ ਨੇ, ਉੱਥੇ ਕਿਸਾਨਾਂ ਨੂੰ ਵੱਧੋ ਵੱਧ MSP ਦੇ ਰਹੇ ਨੇ। ਸੋ ਉਹ ਚਾਵਲ ਜਿਹੜਾ ਉਹਨਾਂ ਸਟੇਟਾਂ ਨੂੰ ਜਾਣਾ ਹੁੰਦਾ ਸੀ, ਉਹ ਚਾਵਲ ਹੁਣ ਉੱਥੇ ਨਿਰਭਰ ਹੋ ਗਿਆ ਕਿ ਉਹ ਆਪਣੇ ਆਪ ਹੀ ਉਹਨਾਂ ਕੋਲੇ ਸਫੀਸ਼ੀਐਂਟ ਹੋ ਗਿਆ। ਇਸ ਕਰਕੇ ਸਾਡਾ ਇੱਥੋਂ ਚਾਵਲ ਜਾਣ ਵਾਲਾ ਜਿਹੜਾ ਹੈਗਾ ਉਹ ਬਹੁਤ ਸਲੋ ਸਪੀਡ ਨਾਲ ਜਾ ਰਿਹਾ।
ਜੀ, ਤੇ ਕੇਂਦਰ ਸਰਕਾਰ ਵੱਲੋਂ ਕੋਈ ਇਹੋ ਜਿਹਾ ਪ੍ਰਬੰਧ ਨਹੀਂ ਕੀਤਾ ਗਿਆ ਕਿ ਚਾਵਲ ਨੇ ਜਿਹੜੇ ਉਹ ਹੋਰ ਸਟੇਟਾਂ ਨੂੰ ਭੇਜੇ ਜਾਂਦੇ ਸੀ, ਕਿਤੇ ਹੋਰ ਵੀ ਉਹਦਾ ਨਿਰਯਾਤ ਕੀਤਾ ਜਾ ਸਕੇ?
ਸਰਕਾਰ ਨੇ ਉਪਰਾਲਾ ਕੀਤਾ, ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਅਸੀਂ ਐਕਸਪੋਰਟ ਕਰਕੇ ਇੱਥੋਂ ਚਾਵਲ ਤੋਂ ਰਿਆਇਤ ਮਿਲ ਜਾਵੇ, ਕੁਛ ਨਾ ਕੁਛ ਰਾਹਤ ਮਿਲ ਜਾਵੇ। ਪਰ ਚਾਵਲ ਦੇ ਵਿੱਚੋਂ ਕਿਉਂਕਿ ਜਿਹੜੀ ਐਕਸਪੋਰਟ ਉਹਨਾਂ ਨੇ ਖੋਲ੍ਹੀ, ਉਹਦਾ ਬੈਨੀਫਿਟ ਵੀ ਸਾਊਥ ਵਾਲੀਆਂ ਸਟੇਟਾਂ ਨੂੰ ਹੁੰਦਾ, ਕਿਉਂਕਿ ਜਿਹੜੀਆਂ ਸਾਊਥ ਦੀਆਂ ਸਟੇਟਸ ਨੇ ਉਹਨਾਂ ਦੇ ਕੋਲੇ ਜਿਹੜੀਆਂ ਬੰਦਰਗਾਹਾਂ ਉਹਨਾਂ ਦੇ ਨੇੜੇ ਨੇ, ਉੱਥੋਂ ਲਿਫਟਿੰਗ ਜ਼ਿਆਦਾ ਹੁੰਦੀ ਹੈ।
ਜੀ।
ਮਤਲਬ ਪੰਜਾਬ ਦੇ ਵਿੱਚੋਂ ਟਰਾਂਸਪੋਰਟੇਸ਼ਨ ਕਾਸਟ ਬਹੁਤ ਪੈਂਦੀ ਹੈ।
ਜੀ।
ਸੋ ਇੱਕ ਉਹਨਾਂ ਨੇ ਮਤਲਬ ਗਵਰਨਮੈਂਟ ਆਫ ਇੰਡੀਆ ਨੇ ਸਕੀਮ ਬਣਾਈ ਸੀ ਐਥਨੋਲ ਵੀ ਇਹਦੇ ਤੋਂ ਬਣਾਇਆ ਜਾਵੇ ਚਾਵਲ ਤੋਂ। ਬੜੇ ਅਫਸੋਸ ਦੀ ਗੱਲ ਹੈ ਕਿ ਉਹ ਐਥਨੋਲ ਦੇ ਵਿੱਚ ਵੀ ਹਾਲੇ ਮਤਲਬ ਬਹੁਤ ਘੱਟ ਇੰਡਸਟਰੀਆਂ ਮਤਲਬ ਰੁਚੀ ਦਿਖਾ ਰਹੀਆਂ ਨੇ। ਓਪਨ ਸੇਲ ਵੀ ਕੀਤੀ ਹੈ, ਉਹ ਵੀ ਬੜਾ ਘੱਟ ਜਿਹੜਾ ਹੈਗਾ ਮਤਲਬ ਮਾਤਰਾ ਦੇ ਵਿੱਚ ਲਿਫਟ ਹੋ ਰਿਹਾ ਹੈ। ਅਲਟੀਮੇਟਲੀ ਇਹ ਗਵਰਨਮੈਂਟ ਆਫ ਇੰਡੀਆ ਤੇ ਪੰਜਾਬ ਸਰਕਾਰ ਨੂੰ ਸੋਚਣਾ ਪਏਗਾ, ਕਿਸਾਨਾਂ ਨੂੰ ਵੀ ਸੋਚਣਾ ਪਏਗਾ ਇਹਦੇ ਬਾਰੇ ਸਾਨੂੰ ਕੀ ਕਰਨਾ ਚਾਹੀਦਾ, ਕਿਉਂਕਿ 1 ਕਿਲੋ ਚਾਵਲ ਦੇ ਵਾਸਤੇ 3000 ਲੀਟਰ, ਅਗਰ ਅਸੀਂ ਝੋਨੇ ਚੋਂ ਕਹੀਏ ਮਤਲਬ 1 ਕਿਲੋ ਚਾਵਲ ਜਦੋਂ ਪ੍ਰੋਕਿਉਰ ਹੁੰਦਾ ਜਾਂ ਮਤਲਬ ਪੈਡੀ 1.5 ਕਿਲੋ ਪੈਡੀ ਦੇ ਵਿੱਚੋਂ 1 ਕਿਲੋ ਚਾਵਲ ਨਿਕਲਦਾ ਅਪਰੋਕਸੀਮੇਟਲੀ, ਉਹਨੂੰ 3000 ਲੀਟਰ ਪਾਣੀ ਲੱਗਦਾ।
ਜੀ। ਜੀ।
ਸੋ ਸਾਡਾ ਬਹੁਤ ਕੁਝ ਅਸੀਂ ਗਵਾ ਚੁੱਕੇ ਹਾਂ। ਹੁਣ ਸਾਨੂੰ ਇਹ ਲੱਗਦਾ ਹੈ ਕਿ ਜਿਹੜਾ ਆਉਣ ਵਾਲਾ ਸਮਾਂ ਵੀ ਹੈ ਇਹ ਐਡਾ ਖਤਰਨਾਕ ਹੈ, ਜੇਕਰ ਸਾਡਾ ਚਾਵਲ ਹੁਣ ਵੀ ਮੌਕੇ ਤੇ ਨਾ ਲੱਗਿਆ ਤਾਂ ਮਿਲਰਾਂ ਨੂੰ ਬਹੁਤ ਵੱਡੀ ਦਿੱਕਤ ਆਏਗੀ।
ਮੈਂ ਤਾਂ ਤੁਹਾਡੇ ਜ਼ਰੀਏ ਕਿਸਾਨਾਂ ਨੂੰ, ਪੰਜਾਬ ਸਰਕਾਰ ਨੂੰ ਇੱਕੋ ਸੁਨੇਹਾ ਦੇਣਾ ਚਾਹੁੰਦਾ ਕਿ ਇਹ ਇੰਡਸਟਰੀ ਇੱਕ ਐਸੀ ਇੰਡਸਟਰੀ ਹੈ ਜਿਹੜੀ ਕਿ ਮਤਲਬ ਹਰ ਪਿੰਡਾਂ ਦੇ ਵਿੱਚ ਲੱਗੀ ਹੈ, ਹਰ ਸ਼ਹਿਰ 'ਚ ਲੱਗੀ ਹੈ। ਇਹ ਉਹਨਾਂ ਲੋਕਾਂ ਨੂੰ ਰੁਜ਼ਗਾਰ ਦਿੰਦੀ ਹੈ ਜਿਹੜੇ ਲੋਕਾਂ ਨੂੰ ਸਰਕਾਰ ਰੁਜ਼ਗਾਰ ਨਹੀਂ ਦੇ ਸਕਦੀ।
ਜੀ।
ਇਹ ਰੈਵਨਿਊ ਉਹ ਜਨਰੇਟ ਕਰਦੀ ਹੈ। ਇਹ ਪੰਜਾਬ ਦੀ ਰੀੜ੍ਹ ਦੀ ਹੱਡੀ ਹੈ। ਜਿੰਨਾ ਵੀ ਟੈਕਸ ਹੈ ਜਿਹੜਾ ਉਸ ਝੋਨੇ ਦਾ ਚਾਵਲ ਬਣਾਉਂਦੇ ਹਾਂ ਅਸੀਂ, ਉਹ ਤਕਰੀਬਨ ਸਾਰੀ 60,000 ਕਰੋੜ ਦੀ ਪੇਮੈਂਟ ਜਿਹੜੀ ਵੀ ਹੈ, ਉਹ ਪੰਜਾਬ ਸਰਕਾਰ ਨੂੰ ਉਦੋਂ ਮਿਲਦੀ ਹੈ ਜਦੋਂ ਅਸੀਂ ਝੋਨੇ 'ਚੋਂ ਚਾਵਲ ਬਣਾ ਦਿੰਦੇ ਹਾਂ, ਉਹਨੂੰ ਐਫਸੀ ਰਿਵਰਸ ਕਰਦੀ ਹੈ। ਇਸੇ ਤਰ੍ਹਾਂ ਟਰਾਂਸਪੋਰਟਰ, ਉਹ ਜਿੰਨਾ ਵੀ ਕੰਮ ਟਰਾਂਸਪੋਰਟਰ ਦਾ ਹੁੰਦਾ ਕੰਮ, ਉਹਦਾ ਰੁਜ਼ਗਾਰ ਜਿਹੜਾ ਇਹਦੇ ਨਾਲ ਜੁੜਿਆ ਹੋਇਆ ਹੈ। ਇਸੇ ਤਰ੍ਹਾਂ ਲੇਬਰ ਜਿਹੜੀ ਹੈਗੀ ਹੈ, ਸਾਡੇ ਪੱਲੇਦਾਰ ਹੈ ਲੇਬਰ, ਉਹਨਾਂ ਦੀ ਗੱਲ ਹੈ। ਇਸੇ ਤਰ੍ਹਾਂ ਸੈਲਰਾਂ ਦੇ ਨਾਲ ਜੁੜੀ ਹੋਈ ਲੇਬਰ ਹੈ। ਤਕਰੀਬਨ ਜੇ ਕਿਹਾ ਜਾਵੇ ਤਾਂ ਸਾਰੇ ਪੰਜਾਬ ਦਾ ਹਰ ਇੱਕ ਘਰ ਅਫੈਕਟ ਹੁੰਦਾ ਸ਼ੈਲਰ ਇੰਡਸਟਰੀ ਦੇ ਨਾਲ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਆੜ੍ਹਤੀਆ ਵਰਗ ਹੈ। ਸੋ ਇਹ ਬਹੁਤ ਵੱਡੀ ਇੰਡਸਟਰੀ ਹੈ। ਸਾਡੀ ਮਤਲਬ ਸਰਕਾਰਾਂ ਨੂੰ ਵੀ ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਤੇ ਜਿਸ ਤਰ੍ਹਾਂ ਦਾ ਹੀ ਅੱਜ ਮਤਲਬ ਸਾਡਾ ਇਹ ਪੋਜੀਸ਼ਨ ਬਣ ਚੁੱਕੀ ਹੈ ਕਿ ਫੂਡ ਗ੍ਰੇਨ ਇੰਨਾ ਸਰਪਲਸ ਹੋ ਗਿਆ, ਉਹਦੇ ਬਾਰੇ ਸਰਕਾਰਾਂ ਨੂੰ ਕੁਛ ਨਾ ਕੁਛ ਸੋਚਣਾ ਚਾਹੀਦਾ। ਇਹਨੂੰ ਡੋਨੇਟ ਕਰਨ, ਇਹਨੂੰ ਬਾਹਰ ਭੇਜਣ, ਕੁਛ ਨਾ ਕੁਛ ਇਹਦਾ ਕੀਤਾ ਜਾਵੇ ਤਾਂ ਕਿ ਦੂਜੀਆਂ ਸਟੇਟਾਂ ਵੀ, ਕਿਉਂਕਿ ਮੈਂ ਆਲ ਇੰਡੀਆ ਨੂੰ ਰਿਪਰੈਜ਼ੈਂਟ ਕਰਦਾ, ਇਹ ਪ੍ਰੋਬਲਮ ਸਾਰੀਆਂ ਹਿੰਦੁਸਤਾਨ ਦੀਆਂ ਸਟੇਟਾਂ 'ਚ ਵੀ ਆ, ਸਾਊਦੀਆਂ 'ਚ ਵੀ ਆ ਗਈ, ਉੱਥੇ ਵੀ ਚਾਵਲ ਰੱਖਣ ਨੂੰ ਜਗ੍ਹਾ ਨਹੀਂ ਹੈ ਅੱਜ।
ਜੀ।
ਸੋ ਪੰਜਾਬ ਦਾ ਚਾਵਲ ਤਾਂ ਉੱਥੇ ਜਾਂਦਾ ਸੀਗਾ। ਸੋ ਸਰਕਾਰ ਨੂੰ ਇਹਦੇ ਵਾਸਤੇ ਕਾਫੀ ਸੀਰੀਅਸ ਹੋ ਕੇ ਸੋਚਣਾ ਪਏਗਾ। ਤੇ ਮੈਂ ਮਤਲਬ ਇਹ ਚਾਹੁੰਦਾ ਕਿ ਜਲਦੀ ਤੋਂ ਜਲਦੀ ਸਾਡੇ ਮੁੱਖ ਮੰਤਰੀ ਪੰਜਾਬ ਇਸ ਤੇ ਸਾਡੇ ਮਾਨਯੋਗ ਜਿਹੜੇ ਫੂਡ ਐਂਡ ਸਪਲਾਈ ਮੰਤਰੀ ਪੰਜਾਬ ਨੇ ਲਾਲ ਚੰਦ ਕਟਾਰੂਚੱਕ ਜੀ, ਉਹਨਾਂ ਦੇ ਪਹਿਲਾਂ ਵੀ ਨੋਟਿਸ 'ਚ ਲਿਆਂਦਾ, ਹੁਣ ਵੀ ਅਸੀਂ ਉਹਨਾਂ ਦੇ ਨੋਟਿਸ 'ਚ ਲਿਆਵਾਂਗੇ ਕਿ ਸਾਡੇ ਮਿਲਰਾਂ ਦੇ ਵਾਸਤੇ ਉਹ ਪਾਲਿਸੀਆਂ ਉਹਨਾਂ ਦੀਆਂ ਪਿਛਲੇ ਸਾਲ ਸਾਡੀਆਂ ਕਮਿਟਮੈਂਟ ਕੀਤੀਆਂ ਹੋਈਆਂ ਨੇ, ਲੈਵੀ ਦੀਆਂ ਸਿਕਿਉਰਟੀਆਂ ਵਾਪਸ ਕਰਨੀਆਂ ਨੇ, ਬਹੁਤ ਸਾਰੇ ਸਾਡਾ ਕਰੋੜਾਂ ਰੁਪਈਆ ਪੰਜਾਬ ਸਰਕਾਰ ਕੰਨੀ ਬਕਾਇਆ ਪਿਆ। ਸੋ ਉਹਦੇ ਵਾਸਤੇ ਵੀ ਇਹਨਾਂ ਨੂੰ ਨੀਤੀਆਂ ਬਣਾਉਣੀਆਂ ਚਾਹੀਦੀਆਂ ਨੇ। ਜੇਕਰ ਇਹ ਇੰਡਸਟਰੀ ਬਚੂਗੀ ਤਾਂ ਹੀ ਇਹ ਸਾਰੇ ਪੰਜਾਬ ਦੇ ਵਿੱਚ ਖੁਸ਼ਹਾਲੀ ਰਹੇਗੀ।
ਜੀ, ਤੇ ਇੱਕ ਆਖਰੀ ਸਵਾਲ ਸਰ, ਜੇ ਪੰਜਾਬ ਦੇ ਵਿੱਚੋਂ ਜਿਵੇਂ ਆਪਾਂ ਗੱਲ ਕੀਤੀ ਹੈ ਵੀ ਪਿਛਲੇ ਸਮੇਂ ਤੋਂ ਮੰਡੀਆਂ ਦੇ ਵਿੱਚੋਂ ਝੋਨਾ ਚੁੱਕਿਆ ਨਹੀਂ ਜਾਂਦਾ, ਤਾਂ ਇਹਦਾ ਕਿਸਾਨਾਂ ਤੇ ਸਰਕਾਰ ਤੇ ਕਿਸ ਤਰ੍ਹਾਂ ਦਾ ਪ੍ਰਭਾਵ ਲੱਗਦਾ ਤੁਹਾਨੂੰ?
ਦੇਖੋ ਜੀ, ਕੁਦਰਤੀ ਗੱਲ ਹੈ, ਤੁਸੀਂ ਦੇਖਿਆ ਹੋਣਾ ਜਦੋਂ ਝੋਨਾ ਨਹੀਂ ਚੁੱਕਿਆ ਜਾਂਦਾ, ਝੋਨਾ ਚੁੱਕਦੇ ਕੌਣ ਨਹੀਂ, ਝੋਨਾ ਰਾਈਸ ਮਿਲਰ ਇੰਟਰਸਟਡ ਨਹੀਂ ਹੁੰਦੇ, ਸ਼ੈਲਰ ਮਾਲਕਾਂ ਨੂੰ ਨੁਕਸਾਨ ਹੁੰਦਾ। ਹੁਣ ਜਦੋਂ ਸ਼ੈਲਰ ਮਾਲਕਾਂ ਨੂੰ ਨੁਕਸਾਨ ਹੁੰਦਾ ਸੀ, ਚੁੱਕਦੇ ਨਹੀਂ, ਕਿਸਾਨ ਮੰਡੀਆਂ 'ਚ ਰੁਲਦਾ।
ਜੀ।
ਕਿਸਾਨ ਮੰਡੀਆਂ 'ਚ ਰੁਲਦਾ ਤਾਂ ਸਰਕਾਰ ਤੇ ਇੰਪੈਕਟ ਪੈਂਦਾ। ਸਰਕਾਰ ਤੇ ਕੀ ਇੰਪੈਕਟ ਪੈਂਦਾ ਕਿ ਲਾਅ ਐਂਡ ਆਰਡਰ the situation ਖਰਾਬ ਹੋ ਜਾਂਦੀ ਹੈ। ਤੁਹਾਨੂੰ ਪਤਾ ਹੈ ਐਜੀਟੇਸ਼ਨਾਂ ਹੁੰਦੀਆਂ ਨੇ, ਫਿਰ ਰੋਕਿਆ ਜਾਂਦਾ।
ਜੀ।
ਸੋ ਇਹ ਸਰਕਾਰ ਦੇ ਨਾਲ ਜਿੱਥੇ ਇਹ ਇਕਨੋਮਿਕਲੀ ਵੀ ਜੁੜਿਆ ਹੋਇਆ ਹੈ, ਇਹ ਲਾਅ ਐਂਡ ਆਰਡਰ the position ਵੀ ਇਹਦੇ ਨਾਲ ਜੁੜੀ ਹੋਈ ਹੈ।
ਬਿਲਕੁਲ।
ਸੋ ਇਸ ਕਰਕੇ ਇਹ ਜ਼ਰੂਰੀ ਹੈ ਕਿ ਇਸ ਇੰਡਸਟਰੀ ਨੂੰ ਸਰਵਾਈਵ ਰੱਖਣਾ ਤੇ ਉਹਦੇ ਵਾਸਤੇ ਪੰਜਾਬ ਦੇ ਵਿੱਚ ਜਿਹੜੀ ਹੈ ਖੁਸ਼ਹਾਲੀ ਹੈ ਰਹਿ ਸਕਦੀ ਹੈ।
ਜੀ ਸਰ, ਤੁਸੀਂ ਆਪਣਾ ਕੀਮਤੀ ਸਮਾਂ ਤੇ ਬੇਸ਼ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ, ਬਹੁਤ ਮਿਹਰਬਾਨੀ।
Thank you, thank you very much.